ਤਾਂ ਜਮਾ ਨਵੀਂ ਨੇ।
ਜਮਾ ਜਮਾ ਨਵੇਂ ਜੀ ਪੈਸੇ।
ਆ ਮਾਰਕਾ ਕਹਿੰਦੇ ਲਿਆ ਹੀ ਨਹੀਂ ਹੈਗਾ 14.28 ਦਾ।
ਹਾਂਜੀ ਹਾਂ, ਜਮਾ ਨਾ
ਤੇ ਰਿੰਬ ਰੁੰਬਾਂ ਦਾ ਪੂਰਾ ਸਾਫ਼ ਪਿਆ, ਮਗਰਾਟਾਂ ਦੇ ਵਿੱਚੋਂ ਵੀ ਪੂਰਾ ਵਧੀਆ ਪਿਆ ਹੈਗਾ। ਤੇ ਛਤਰੀ ਵਗੈਰਾ ਐਨ ਮਜ਼ਬੂਤ ਲੱਗੀ ਹੋਈ ਆ। ਤੇ ਜਿਨ੍ਹਾਂ ਨੇ ਵੀ ਲੈਣਾ ਹੈਗਾ,
ਪਏ ਜੀ, ਮਗਰਲੇ ਹੈਗੇ 80 85 ਪੈਸੇ ਟਾਇਰ।
ਤੇ ਛਤਰੀ ਵਗੈਰਾ ਇਹ ਤੇ ਵੀ ਵਧੀਆ ਲੱਗੀ ਹੋਈ ਆ।
ਹਾਂਜੀ ਹਾਂਜੀ।
ਤੇ ਟਾਇਰ ਪਿਛਲੇ ਆ, ਰਿੰਬ ਰੁੰਬ ਐਨ ਪੂਰਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਧਰਮਪ੍ਰੀਤ ਜਵੰਦਾ ਤੇ ਅੱਜ ਆਏ ਹੋਏ ਆ ਬਰਨਾਲਾ ਮੰਡੀ ਦੇ ਵਿੱਚ। ਟਰੈਕਟਰਾਂ ਦੀ ਮੰਡੀ ਲੱਗਦੀ ਆ ਬਰਨਾਲੇ, ਤੇ ਅੱਜ ਤੁਹਾਨੂੰ ਮਿਲਾਉਣੇ ਆ ਭੋਲਾ ਜੀ ਨਾਲ। ਤੇ ਇਹ ਬਹੁਤ ਟਾਈਮ ਦੇ ਇੱਥੇ ਜਿਹੜੇ ਮੰਡੀ ਦੇ ਵਿੱਚ ਹੁੰਦੇ ਨੇ, ਤੇ ਜਦੋਂ ਦੀ ਮਤਲਬ ਕਿੰਨਾ ਟਾਈਮ ਹੋ ਗਿਆ ਜੀ ਉਹਨੂੰ?
ਉਹ ਆਪਾਂ ਤਾਂ ਹੋ ਗਏ ਹੁਣ 20 21 ਸਾਲ ਜੀ।
20-21 ਸਾਲ ਹੋ ਗਏ ਜੀ ਇਹਨਾਂ ਨੂੰ।
ਹਾਂ,
ਤੇ ਜਿਹੜੇ ਤੁਸੀਂ ਅੱਜ ਕਿੰਨੇ ਟਰੈਕਟਰ ਲੈ ਕੇ ਆਏ ਹੋ?
ਅੱਜ ਤਾਂ ਦੋ ਹੀ ਲੈ ਕੇ ਆਏ ਸੀ ਵੀਰੇ।
ਦੋ ਟਰੈਕਟਰ। ਤੇ ਆਹ ਕਿੰਨਾ ਮਾਡਲ ਆ?
ਹਾਂਜੀ। ਇਹ 2003 ਜੀ।
ਸੋਨਾਲੀਕਾ DI 2003 ਮਾਡਲ, ਇੰਜਨ ਗੇਅਰ ਦਾ
ਹਾਂ, ਓਕੇ ਜਮਾ, ਬਹੁਤ ਵਧੀਆ ਜੀ।
ਕੋੜਾ ਬੰਪਰ ਲੱਗਿਆ ਹੋਇਆ, ਲਾਈਟਾਂ ਵਗੈਰਾ ਲੱਗੀਆਂ ਹੋਈਆਂ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਮੂਹਰਲੇ ਟਾਇਰ ਕਿੰਨੇ ਕੁ?
ਮੂਹਰਲੇ ਹੋਣਗੇ 70 ਕੁ ਪੈਸੇ ਜੀ।
70 ਪੈਸੇ। ਪਿਛਲੇ ਹੈਗੇ, ਪਿਛਲੇ ਤਾਂ ਜਮਾ ਨਵੀਂ ਨੇ।
ਜਮਾ ਜਮਾ ਨਵੇਂ ਜੀ ਪੈਸੇ।
ਆ ਮਾਰਕਾ ਕਹਿੰਦੇ ਲਿਆ ਹੀ ਨਹੀਂ ਹੈਗਾ 14.28 ਦਾ।
ਹਾਂਜੀ ਹਾਂ, ਜਮਾ ਨਾ।
ਤੇ ਰਿੰਬ ਰੁੰਬਾਂ ਦਾ ਪੂਰਾ ਸਾਫ਼ ਪਿਆ, ਮਗਰਾਟਾਂ ਦੇ ਵਿੱਚੋਂ ਵੀ ਪੂਰਾ ਵਧੀਆ ਪਿਆ ਹੈਗਾ। ਤੇ ਛਤਰੀ ਵਗੈਰਾ ਐਨ ਮਜ਼ਬੂਤ ਲੱਗੀ ਹੋਈ ਆ। ਤੇ ਜਿਨ੍ਹਾਂ ਨੇ ਵੀ ਲੈਣਾ ਹੈਗਾ ਸੋਨਾਲੀਕਾ 750, ਤੇ ਇਹਦੀ ਕੀ ਡਿਮਾਂਡ ਆ ਜੀ ਤੁਹਾਡੀ?
ਇਹ 2,55,000 ਜੀ।
2,55,000। ਤੇ ਕਿੱਥੇ ਤੱਕ ਮਾਨਤਾਨ ਹੋ ਜੂਗਾ?
ਬਸ 10,000 ਰੁਪਇਆ ਕਰ ਦਾਂਗੇ ਮਾਂ,
ਮਤਲਬ 2 ਲੱਖ
ਬਸ 45,000 ਦਾ ਦੇ ਦਿਆਂਗੇ। ਹਾਂ ਹਾਂ ਹਾਂ,
2,45,000 ਤੱਕ। ਤੇ ਲਓ ਜੀ, ਟਰੈਕਟਰ ਐਨ ਪੂਰਾ ਵਧੀਆ, ਇੰਜਨ ਗੇਅਰ ਦਾ ਕਿਵੇਂ ਆ ਜੀ?
ਓਕੇ ਜੀ, ਵਾਹ ਕੇ ਲੈ ਜੇ ਬੰਦਾ, ਕੋਈ ਇਹੋ ਜਿਹੀ ਗੱਲ ਨਹੀਂ।
ਬੈਟਰੀ ਵਗੈਰਾ
ਸਾਰਾ ਕੁਛ ਐਨ ਪੂਰਾ ਵਧੀਆ। ਆਈ ਨਹੀਂ ਹੈ 911 ਜੀ ਬਸ।
ਠੀਕ ਆ। ਤੇ ਇੱਕ ਇੱਧਰ 911, ਲਓ ਜੀ, ਜਿਹਨੇ 911 ਮੂਸੇ ਵਾਲੇ ਨੇ ਟ੍ਰੈਂਡ ਚ ਲਿਆਂਦਾ ਸੀਗਾ, ਇਹ ਕਿੱਥੋਂ ਤਿਆਰ ਕਰਵਾਇਆ ਹੋਇਆ ਹੈਗਾ?
ਇਹ ਆਪਣੇ ਸੰਘੇੜਿਆਂ ਤੋਂ ਕਰਾਇਆ ਸੀ ਜੀ।
ਸੰਘੇੜਿਆਂ ਤੋਂ ਤਿਆਰ ਕਰਵਾਇਆ ਸੀ।
ਹਾਂਜੀ।
ਤੇ ਇਹ ਕਿੰਨਾ ਮਾਡਲ ਹੈ ਜੀ ਇਹ?
ਇਹ 94 ਮਾਡਲ ਹੈ ਜੀ।
1994 ਮਾਡਲ ਆ।
ਹਾਂਜੀ।
ਟਾਇਰ ਵਗੈਰਾ ਇਹਦੇ ਵੀ ਵਧੀਆ ਪਏ ਨੇ,
ਟਾਇਰ ਪੂਰੇ ਵਧ ਕੇ ਪਏ ਜੀ, ਮਗਰਲੇ ਹੈਗੇ 80 85 ਪੈਸੇ ਟਾਇਰ।
ਤੇ ਛਤਰੀ ਵਗੈਰਾ ਇਹ ਤੇ ਵੀ ਵਧੀਆ ਲੱਗੀ ਹੋਈ ਆ।
ਹਾਂਜੀ ਹਾਂਜੀ।
ਤੇ ਟਾਇਰ ਪਿਛਲੇ ਆ, ਰਿੰਬ ਰੂਮ ਐਨ ਪੂਰਾ ਵਧੀਆ ਤਿਆਰ ਹੋਇਆ ਹੋਇਆ, ਸੰਘੇੜਿਆਂ ਤੋਂ ਤਿਆਰ ਹੋਇਆ ਹੈਗਾ। ਤੇ ਇੱਕ ਵਾਰੀ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ ਵੀ ਬੋਲ ਦਿਓ।
98785
98785 03753।
03753 ਜੀ।
ਬਾਕੀ ਇਹਦਾ ਬਾਈ ਦਾ ਨੰਬਰ ਆ ਜਿਹੜਾ ਉੱਪਰ ਟਾਈਟਲ ਦੇ ਵਿੱਚ ਚੱਲ ਰਿਹਾ ਹੈਗਾ।
ਚਲੋ,
ਤੇ ਇਹਦੀ ਕੀ ਡਿਮਾਂਡ ਆ ਜੀ ਆਪਣੀ?
ਇਹਦੀ ਹੈਗੀ ਜੀ 2,45,000 ਰੁਪਏ ਜੀ।
2,45,000। ਇਹਦੇ ਵਿੱਚ ਕੋਈ ਮਾਨਤਾਨ?
ਹਾਂ, ਮੌਕੇ 'ਤੇ ਕਰ ਦਾਂਗੇ 10,000 ਰੁਪਏ ਜੀ।
ਮਤਲਬ 2,35,000, 2.30 ਦਾ ਬਣ ਜੂ।
35, ਹਾਂ, ਬਸ 30 ਦਾ ਬਣ ਜੂ, ਕੋਈ ਨਹੀਂ।
2,30,000 ਦਾ ਬਣ ਜੂ ਜੀ 94 ਮਾਡਲ 911। ਤੇ ਜਿਨ੍ਹਾਂ ਨੇ ਲੈਣਾ ਕਰ ਲਓ ਸੰਪਰਕ। ਜੇ ਵੀਡੀਓ ਵਧੀਆ ਲੱਗਦੀ ਹੈ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਧੰਨਵਾਦ ਜੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।